ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਪੰਜਾਬ ਦੁਆਰਾ ਮੁੱਖ ਮੰਤਰੀ ਦਫ਼ਤਰ ਨੂੰ E T T ਉਨਾਹਠ ਚੁਰਾਨਵੇਂ ਭਰਤੀ Backlog ਸਮੇਤ ਪੂਰੀ ਕਰਨ ਲਈ ਮਿਤੀ ਸੋਲਾਂ ਛੇ ਵੀਹ ਸੌ ਪੱਚੀ ਨੂੰ ਲਿਖੇ ਗਏ ਇੱਕ ਪੱਤਰ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। E T T ਉਨਾਹਠ ਚੁਰਾਨਵੇਂ ਭਰਤੀ ਦੇ ਵਾਸਤੇ ਛੱਬੀ ਸੌ ਚੌਂਤੀ ਯੋਗ ਉਮੀਦਵਾਰਾਂ ਨੂੰ ਤਾਂ ਨਿਯੁਕਤੀ ਪੱਤਰ ਦੇ ਕੇ ਸਕੂਲਾਂ ਵਿੱਚ ਭੇਜ ਦਿੱਤਾ ਗਿਆ ਸੀ, ਪਰੰਤੂ ਬਾਕੀ ਜੋ ਉਨੱਤੀ ਸੌ ਚੁਰਾਨਵੇਂ Backlog ਦੀਆਂ ਪੋਸਟਾਂ ਹਨ, ਉਹਨਾਂ ਨੂੰ ਭਰਨ ਬਾਰੇ ਅਜੇ ਕਾਰਵਾਈ ਸ਼ੁਰੂ ਨਹੀਂ ਹੋਈ। ਇਸ ਸੰਬੰਧੀ Backlog ਯੂਨੀਅਨ ਜੋ ਹੈ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ ਅਤੇ ਉਹਨਾਂ ਨੇ ਕਈ ਵਾਰ ਧਰਨੇ, ਮੁਜ਼ਾਹਰੇ, ਰੈਲੀਆਂ ਕਰਕੇ Backlog ਦੀਆਂ ਪੋਸਟਾਂ ਭਰਨ ਦੀ ਵੀ ਸਰਕਾਰ ਨੂੰ ਅਪੀਲ ਕੀਤੀ ਹੈ ਤੇ ਕਈ ਵਾਰ ਇਹ ਉਹਨਾਂ ਨੂੰ ਭਰੋਸਾ ਵੀ ਦਿੱਤਾ ਗਿਆ ਹੈ। ਪਰੰਤੂ ਹੁਣ ਲੁਧਿਆਣੇ ਵਿਖੇ ਇਸੇ ਉਨੱਤੀ ਚੁਰਾਨਵੇਂ Backlog ਯੂਨੀਅਨ ਨੇ ਜਦੋਂ ਮੁਜ਼ਾਹਰਾ ਕੀਤਾ ਤਾਂ ਉਸ ਤੋਂ ਬਾਅਦ ਇੱਕ ਪੱਤਰ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਪੰਜਾਬ ਦੁਆਰਾ ਮੁੱਖ ਮੰਤਰੀ ਦਫ਼ਤਰ ਨੂੰ ਪੱਤਰ ਲਿਖਿਆ ਗਿਆ ਹੈ, ਜਿਸ ਦੇ ਵਿੱਚ ਕਿ ਇਸ ਭਰਤੀ ਨੂੰ ਪੂਰਾ ਕਰਨ ਸੰਬੰਧੀ ਲਿਖਿਆ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪੱਤਰ ਵਿੱਚ ਕੀ ਲਿਖਿਆ ਗਿਆ ਹੈ। ਤਾਂ ਪੱਤਰ ਵਿੱਚ ਲਿਖਿਆ ਹੈ, ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਐਲੀਮੈਂਟਰੀ ਸਿੱਖਿਆ ਪੰਜਾਬ, ਐਸ ਏ ਐਸ ਨਗਰ, ਅਮਲਾ ਦੋ ਸ਼ਾਖਾ, ਸੇਵਾ ਵਿਖੇ ਸੁਪਰਡੈਂਟ ਜਨਰਲ ਸ਼ਾਖਾ, ਦਫ਼ਤਰ ਮੁੱਖ ਮੰਤਰੀ ਪੰਜਾਬ, ਮੇਨ ਸੈਕਟਰੀਏਟ ਇੱਕ, ਚੰਡੀਗੜ੍ਹ, ਮੀਮੋ ਨੰਬਰ ਸੋ ਐਂਡ ਸੋ, ਮਿਤੀ ਐਸ ਏ ਐਸ ਨਗਰ ਸੋਲਾਂ ਛੇ ਵੀਹ ਸੌ ਪੱਚੀ। ਵਿਸ਼ਾ ਈ ਟੀ ਉਨਾਹਠ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਨੂੰ Backlog ਸਮੇਤ ਪੂਰਾ ਕਰਨ ਸੰਬੰਧੀ। ਹਵਾਲਾ reference number C N O general C M R D A K ਇੱਕ ਵੀਹ ਸੌ ਪੱਚੀ G A ਦੋ ਓਬਲੀਕ ਬਿਆਲੀ ਉੱਨੀ ਸੱਤ ਸੌ ਗਿਆਰਾਂ, ਮਿਤੀ ਪੰਦਰਾਂ ਪੰਜ ਵੀਹ ਸੌ ਪੱਚੀ ਦੇ ਹਵਾਲੇ ਵਿੱਚ। ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ ਇਸ ਸਮੇਂ ਉਨਾਹਠ ਚੁਰਾਨਵੇਂ E T T।
ਭਰਤੀ ਅਧੀਨ ਕੁੱਲ ਛੱਬੀ ਸੌ ਚੌਂਤੀ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ ਜਾ ਚੁੱਕੇ ਹਨ। ਵਿਭਾਗ ਵੱਲੋਂ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਉਮੀਦਵਾਰਾਂ ਦਾ ਜੁਆਇਨ, ਨਾਟ ਜੁਆਇਨ ਡਾਟਾ ਮੰਗਿਆ ਗਿਆ ਹੈ। ਹਾਲੇ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਵੱਲੋਂ ਪੂਰਾ ਡਾਟਾ ਪ੍ਰਾਪਤ ਨਹੀਂ ਹੋਇਆ ਹੈ। ਜਦੋਂ ਤੱਕ ਡਾਟਾ ਪ੍ਰਾਪਤ ਨਹੀਂ ਹੋ ਜਾਂਦਾ, ਉਦੋਂ ਤੱਕ ਇਸ ਭਰਤੀ ਸੰਬੰਧੀ ਸਹੀ ਸਥਿਤੀ ਸਪਸ਼ਟ ਕਰਨਾ ਅਸੰਭਵ ਹੈ ਜੀ। ਜਦੋਂ ਵੀ ਕੰਪਲੀਟ ਡਾਟਾ ਵਿਭਾਗ ਨੂੰ ਪ੍ਰਾਪਤ ਹੋ ਜਾਵੇਗਾ, ਉਨਾਹਠ ਚੁਰਾਨਵੇਂ E T T ਭਰਤੀ ਸੰਬੰਧੀ ਅਗਲੀ ਪ੍ਰਕਿਰਿਆ ਆਰੰਭ ਕਰ ਦਿੱਤੀ ਜਾਵੇਗੀ। ਔਰ ਸਿਗਨੇਚਰ ਕੀਤੇ ਗਏ ਹਨ ਅਸਿਸਟੈਂਟ ਡਾਇਰੈਕਟਰ, ਸਹਾਇਕ ਡਾਇਰੈਕਟਰ ਅਮਲਾ ਦੋ, ਮਿਤੀ ਚੰਡੀਗੜ੍ਹ ਸੋਲਾਂ ਛੇ ਵੀਹ ਸੌ ਪੱਚੀ। ਔਰ ਇਸ ਦਾ ਜੋ ਉਤਾਰਾ ਹੈ, ਉਹ ਵੀ ਭੇਜਿਆ ਗਿਆ ਹੈ। ਉਪਰੋਕਤ ਦਾ ਉਤਾਰਾ ਸ਼੍ਰੀ ਸੁਰਿੰਦਰਪਾਲ ਤੇ ਹੋਰ E T T TET pass ਉਨਾਹਠ ਚੁਰਾਨਵੇਂ Backlog ਅਧਿਆਪਕ ਯੂਨੀਅਨ ਪੰਜਾਬ ਨੂੰ ਸੂਚਨਾ ਹਿੱਤ ਭੇਜਿਆ ਜਾਂਦਾ ਹੈ। ਤਾਂ ਇਸ ਪੱਤਰ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸਰਕਾਰ Backlog ਦੀਆਂ ਜੋ ਉਨੱਤੀ ਸੌ ਚੁਰਾਨਵੇਂ ਪੋਸਟਾਂ ਹਨ, ਉਹਦੇ ਤੇ ਭਰਤੀ ਉਹਦੀ ਭਰਤੀ ਜੋ ਹੈ ਉਹ ਪੂਰੀ ਕਰੇਗੀ, ਪਰੰਤੂ ਕਦੋਂ ਕਰੇਗੀ? ਜਦੋਂ ਕਿ ਨਾਟ ਜੁਆਇਨਿੰਗ ਡਾਟਾ ਉਪਲਬਧ ਹੋ ਜਾਏਗਾ। ਤਾਂ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਿਆ ਹੈ ਕਿ ਐਲੀਮੈਂਟਰੀ ਜ਼ਿਲ੍ਹਾ ਸਿੱਖਿਆ ਅਫਸਰ ਹੁਸ਼ਿਆਰਪੁਰ ਦੁਆਰਾ ਨਾਟ ਜੁਆਇਨਿੰਗ ਦਾ ਡਾਟਾ ਭੇਜਿਆ ਗਿਆ ਹੈ ਤੇ ਉਸ ਦੇ ਅਨੁਸਾਰ ਲਗਭਗ ਇੱਕ ਸੌ ਸੰਤਾਲੀ ਕੈਂਡੀਡੇਟਸ ਅਜਿਹੇ ਹਨ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਤਾਂ ਦਿੱਤੇ ਗਏ ਸੀ, ਪਰੰਤੂ ਜਿਨ੍ਹਾਂ ਨੇ ਕਿ ਜੁਆਇਨ ਨਹੀਂ ਕੀਤਾ। ਇਸੇ ਤਰ੍ਹਾਂ ਹੀ ਹੋਰ ਹੋਰ ਜੋ ਡਿਸਟ੍ਰਿਕਟ ਹਨ ਬਾਕੀ, ਉਹਨਾਂ ਦਾ ਵੀ ਜਦੋਂ ਡਾਟਾ ਉਪਲਬਧ ਹੋ ਜਾਵੇਗਾ ਤਾਂ ਉਸ ਤੋਂ ਬਾਅਦ ਹੀ ਜੋ ਇਹ ਕਾਰਵਾਈ ਹੈ ਦੂਜੀ ਲਿਸਟ ਦੀ, ਉਹ ਪੂਰੀ ਕੀਤੀ ਜਾਵੇਗੀ। ਔਰ ਯੂਨੀਅਨ ਨੇ ਵੀ ਲਾਈਵ ਹੋ ਕੇ ਇਹ ਗੱਲ ਕਹੀ ਸੀ ਕਿ ਸਿੱਖਿਆ ਸਕੱਤਰ ਦੇ ਨਾਲ ਉਹਨਾਂ ਦੀ ਜੋ ਮੀਟਿੰਗ ਹੋਈ ਸੀ, ਉਸ ਦੇ ਵਿੱਚ ਉਹਨਾਂ ਨੂੰ ਮੁਕੰਮਲ ਭਰੋਸਾ ਦਿੱਤਾ ਗਿਆ ਸੀ ਕਿ ਜਲਦੀ ਹੀ ਲਗਭਗ ਇੱਕ ਹਫ਼ਤੇ ਦੇ ਅੰਦਰ ਉਹਨਾਂ ਨੂੰ ਅਗਲੀ ਕਾਰਵਾਈ ਜੋ ਹੈ ਉਸ ਦਾ ਉਸ ਦੇ ਬਾਰੇ ਕੁਛ ਨਾ ਕੁਛ ਜੋ ਹੈ ਉਹ ਸੁਣਨ ਵਿੱਚ ਆਵੇਗਾ ਔਰ ਅਗਲੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਤਾਂ ਹੁਣ ਇਸ ਪੱਤਰ ਦੇ ਨਾਲ ਇਹ ਤਾਂ ਪਤਾ ਚੱਲ ਗਿਆ ਹੈ ਕਿ ਸਰਕਾਰ ਨੇ Backlog ਦੀਆਂ ਜੋ ਉਨੱਤੀ ਸੌ ਚੁਰਾਨਵੇਂ ਪੋਸਟਾਂ ਹਨ ਤੇ ਜੋ ਨਾਟ ਜੁਆਇਨਿੰਗ ਡਾਟਾ ਤੋਂ ਪੋਸਟਾਂ ਬਚਣਗੀਆਂ, ਉਹਨਾਂ ਸਾਰੀਆਂ ਪੋਸਟਾਂ ਤੇ ਭਰਤੀ ਜੋ ਹੈ ਇਹ ਉਨਾਹਠ ਚੁਰਾਨਵੇਂ ਦੀ ਇਹ ਪੂਰੀ ਕਰਨੀ ਹੈ, ਜਿਸ ਦੇ ਨਾਲ ਕਿ ਜੋ ਬਹੁਤ ਸਾਰੇ ਕੈਂਡੀਡੇਟਸ ਹਨ ਜਿਨ੍ਹਾਂ ਦੇ ਵਿੱਚੋਂ ਕੁਝ ਦੀ ਸਕਰੂਟਨੀ ਹੋ ਚੁੱਕੀ ਹੈ ਤੇ ਕਈਆਂ ਦੀ ਸਕਰੂਟਨੀ ਅਜੇ ਹੋ ਸਕਦਾ ਹੈ ਕਿ ਹੋਰ ਵੀ ਉਹਨਾਂ ਨੂੰ ਚਾਂਸ ਮਿਲੇ ਸਕਰੂਟਨੀ ਕਰਾਉਣ ਦਾ। ਤਾਂ ਇਸ ਤਰ੍ਹਾਂ ਕਰਕੇ ਇਹ E T T ਉਨਾਹਠ ਚੁਰਾਨਵੇਂ ਭਰਤੀ ਜੋ ਹੈ Backlog ਸਮੇਤ ਪੂਰੀ ਕੀਤੇ ਜਾਣ ਦਾ ਹੁਣ ਭਰੋਸਾ ਜੋ ਹੈ ਸਰਕਾਰ ਦੁਆਰਾ ਲਿਖਤੀ ਤੌਰ ਦੇ ਉੱਤੇ ਹੀ ਦੇ ਦਿੱਤਾ ਗਿਆ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।